ਅੱਜ ਪੰਦਰਾਂ ਅਗਸਤ ਵੀਹ ਸੌ ਪੱਚੀ ਦਿਨ, ਅੱਜ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਜਦ ਸਾਡਾ ਦੇਸ਼ ਆਜ਼ਾਦ ਹੋਇਆ ਸੀ, ਉਹ ਅਸੀਂ ਅੱਜ ਉਨਾਸੀਵੀਂ ਵਰ੍ਹੇਗੰਢ ਮਨਾ ਰਹੇ ਹਾਂ ਤੇ ਸਾਰੇ ਪੰਜਾਬੀਆਂ ਨੂੰ, ਦੇਸ਼ ਵਿਦੇਸ਼ ਨੂੰ, ਸਾਰਿਆਂ ਨੂੰ ਨਮ- ਸਾਡੇ ਸੁਤੰਤਰਤਾ ਦਿ- ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਜਿੱਥੇ ਅਸੀਂ ਆਪਣੇ ਦੇਸ਼ ਦਾ ਆਜ਼ਾਦੀ ਦਾ ਦਿਹਾੜਾ ਮਨਾ ਰਹੇ ਹਾਂ, ਉੱਥੇ ਅਸੀਂ ਸ਼ਹੀਦ ਭਗਤ ਸਿੰਘ, ਊਧਮ ਸਿੰਘ, ਕਰਤਾਰ ਸਿੰਘ ਸਰਾਭਾ, ਗਦਰੀ ਬਾਬੇ, ਮਹਾਤਮਾ ਗਾਂਧੀ, ਸੁਭਾਸ਼ ਚੰਦਰ ਬੋਸ, ਜਿਨ੍ਹਾਂ ਨੇ ਸ਼ਹੀਦਾਂ ਦੇ ਅਸੀਂ ਉਹਨਾਂ ਨੂੰ ਵੀ ਯਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਆਜ਼ਾਦੀ ਲਈ ਕੁਰਬਾਨੀਆਂ ਕੀਤੀਆਂ। ਤੇ ਅਸੀਂ ਇਸ ਦਿਨ ਤੇ ਜਿਹੜੇ ਸਾਡੇ ਦੇਸ਼ ਦੀ ਰਾਖੀ ਕਰਦੇ ਆ, ਅਸੀਂ ਉਹਨਾਂ ਨੂੰ ਵੀ ਬਹੁਤ ਬਹੁਤ ਪੰਦਰਾਂ ਅਗਸਤ ਦੀਆਂ ਵਧਾਈਆਂ ਦਿੰਦੇ ਆ, ਕਿਉਂਕਿ ਜੇ ਸਾਡੇ ਬਾਰਡਰ ਸੁਰੱਖਿਅਤ ਆ ਤਾਂ ਅਸੀਂ ਸਾਰੇ ਸੁਰੱਖਿਅਤ ਆ। ਜਿਹੜੇ ਸਾਨੂੰ ਬਾਹਰਲੇ ਜੋ ਇਸ ਵੇਲੇ ਖਤਰਾ, ਜਿਨ੍ਹਾਂ ਤੋਂ ਜਿਹੜੇ ਅੱਤਵਾਦੀ ਤੱਤ ਆ, ਉਹ ਸਾਡੀ ਰਾਖੀ ਕਰਦੇ ਆ, ਤਾਂ ਅਸੀਂ ਚੈਨ ਦੀ ਨੀਂਦ ਨਾਲ ਸੌਂਦੇ ਆ। ਤੇ ਬਹੁਤ ਬਹੁਤ ਮੁਬਾਰਕਾਂ ਫਿਰ ਮੈਂ ਦਿੰਦੇ ਆ, ਪੰਦਰਾਂ ਅਗਸਤ ਦੀਆਂ ਬਹੁਤ ਬਹੁਤ ਮੁਬਾਰਕਾਂ।
ਮਾਨਯੋਗ ਸਾਥੀਓ, ਅੱਜ ਆਪਾਂ ਭਾਰਤ ਦੀ ਆਜ਼ਾਦੀ ਦੀ ਉਨਾਸੀਵੀਂ ਵਰ੍ਹੇਗੰਢ ਦੇ ਮੌਕੇ ਤੇ ਇਕੱਤਰ ਹੋਏ ਹਾਂ। ਮਿਊਨਸੀਪਲ ਯੂਨੀਅਨ, ਮਿਊਨਸੀਪਲ ਕਰਮ ਮਿਊਨਸੀਪਲ ਵਰਕਰ ਯੂਨੀਅਨ, ਪੈਨਸ਼ਨਰ ਯੂਨੀਅਨ, ਇਹਨਾਂ ਵੱਲੋਂ ਆਪਾਂ ਮਤਲਬ ਅੱਜ ਦੇਸ਼ ਦੀ ਆਜ਼ਾਦੀ ਦਾ ਉਨਾਸੀਵਾਂ ਦਿਵਸ ਮਨਾਉਣ ਜਾ ਰਹੇ ਹਾਂ। ਇਸ ਲਈ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ। ਤੇ ਪਰ ਮੈਂ ਇਹ ਅਸਲ ਵਿੱਚ ਆਜ਼ਾਦੀ ਜਿਹੜੀ ਆ, ਉਹ ਅਜੇ ਮੁੱਠੀ ਭਰ ਲੋਕਾਂ ਦੇ ਹੱਥਾਂ ਵਿੱਚ ਹੀ ਆ। ਜੇ ਆਪਾਂ ਥੱਲੇ ਦੇਖੀ ਜਾਈਏ, ਦੇਖੀਏ ਤਾਂ ਨਾ ਮਜ਼ਦੂਰ ਤੱਕ ਪਹੁੰਚੀ ਆਜ਼ਾਦੀ, ਨਾ ਹੀ ਮਤਲਬ ਕਿਸੇ ਵਰਕਰ ਤੱਕ ਪਹੁੰਚੀ ਆ, ਨਾ ਹੀ ਕਿਸੇ ਛੋਟੇ ਮਤਲਬ ਕਾਰੋਬਾਰੀ ਤੱਕ ਪਹੁੰਚੀ ਆ। ਆਜ਼ਾਦੀ ਸਿਰਫ ਦੇਸ਼ ਦੇ ਹਾਕਮਾਂ ਲਈ ਮਤਲਬ ਇਸ ਵੇਲੇ ਆਜ਼ਾਦੀ ਆ, ਨਹੀਂ ਤਾਂ ਬਹੁਤ ਬੁਰਾ ਹਾਲ ਆ ਸਾਡੇ ਦੇਸ਼ ਦਾ, ਜਨਤਾ ਦਾ। ਇਹ ਇਹ ਸਾਰਾ ਲੀਡਰਾਂ ਨੂੰ ਮੇਰੀ ਗੁਜ਼ਾ- ਬੇਨਤੀ ਆ ਕਿ ਆਪਣੇ ਦੇਸ਼ ਦੀ ਜਨਤਾ ਬਾਰੇ ਸੋਚਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ, ਤਾਂ ਹੀ ਆਜ਼ਾਦੀ ਜਿਹੜੀ ਆ ਸਹੀ ਮਾਇਨਿਆਂ ਵਿੱਚ ਅ, ਆਪਾਂ ਸੋਚਾਂਗੇ ਵੀ ਦੇਸ਼ ਆਜ਼ਾਦ ਹੋਇਆ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।